ਵੀ ਯਾਰ ਆਹ Boxing Ring ਤਾਂ ਆਪਣੇ ਮੁੰਡਿਆਂ ਨੇ ਬਣਾ ਲਿਆ, ਘੱਟੋ ਘੱਟ ਇੱਕ ਸ਼ੈੱਡ ਦੀ ਜਿਹੜੀ ਸਹੂਲਤ ਹੈ ਉਹ ਸਾਡੇ ਇਹਨਾਂ ਨੌਜਵਾਨ ਸਾਥੀਆਂ ਨੂੰ ਸਾਡੀ ਸਰਕਾਰ ਕਨੀ ਉਪਰਾਲਾ ਜ਼ਰੂਰ ਹੋਣਾ ਚਾਹੀਦਾ ਹੈ। ਜੇ ਸਰਕਾਰ ਕੋਲੇ ਪੈਸੇ ਦੀ ਘਾਟ ਹੈ ਤਾਂ ਸਾਡੇ ਸਰਕਾਰ ਵੇਲੇ ਜਾਂਦੇ ਹੋਏ ਰੁਪਈਆ 10 ਲੱਖ ਮੈਂ ਇਹਨਾਂ ਲਈ ਪਾ ਕੇ ਗਿਆ ਸੀਗਾ, ਉਹ ਅੱਜ ਤੱਕ ਕਿਤੇ ਖਰਚ ਨਹੀਂ ਹੋਇਆ। ਉਹਨੂੰ ਕਢਾ ਕੇ ਕਿਰਪਾ ਕਰਕੇ ਉਸੇ ਦਾ ਸ਼ੈੱਡ ਪਾ ਦਿਓ, ਉਹਦੇ ਵਿੱਚ ਹੀ ਸ਼ੈੱਡ ਆ ਜਾਊ। ਜਿਹੜਾ ਆਹ ਰਿੰਗ ਬਣਨਾ ਚਾਹੀਦਾ ਸੀ, ਰਿੰਗ ਮੁੰਡਿਆਂ ਨੇ ਆਪ ਬਣਾ ਲਿਆ, ਘੱਟੋ ਘੱਟ ਉਸ ਪੈਸੇ ਦਾ ਸ਼ੈੱਡ ਬਣਾ ਦਿਓ। ਇਕੱਲਾ ਇੱਕ ਕਲੱਬ ਨਹੀਂ, ਇਹ ਇੱਕ ਸੋਚ ਸੀ। ਇਹ ਇੱਕ ਸੋਚ ਵੀ ਯਾਰ ਸਾਡੇ ਬੱਚਿਆਂ ਨੂੰ ਇੱਕ ਓਪਰਚੁਨਿਟੀ ਦਈਏ, ਬਾਕਸਿੰਗ ਖੇਡ ਰਾਹੀਂ ਇੱਕ ਨਵਾਂ ਰਾਹ ਦਈਏ, ਇੱਕ ਨਸ਼ਿਆਂ ਤੋਂ ਖਿਲਾਫ ਇੱਕ ਬਦਲ ਦਈਏ। ਉਹ ਸੋਚ ਨੌਜਵਾਨ ਲੋਕਾਂ ਨੇ ਇੱਕ ਜੋਸ਼ ਨਾਲ ਕਦਮ ਚੱਕਿਆ ਤੇ ਸਾਰੇ ਨਗਰ ਨੇ ਉਸ ਕਦਮ ਦੇ ਵਿੱਚ ਇਹਨਾਂ ਦਾ ਸਾਥ ਦਿੱਤਾ, ਇਹਨਾਂ ਦਾ ਸਹਾਰਾ ਦਿੱਤਾ ਵੀ ਮੁੰਡਿਓ ਅੱਗੇ ਲੱਗੋ, ਤੁਹਾਡੀ ਪਿੱਠ ਨਹੀਂ ਲੱਗਣ ਦੇਵਾਂਗੇ। ਜਿਹਦੀ ਅੱਜ ਬੀਜ ਜੋ ਲਾਇਆ ਸੀ ਉਹ ਅੱਜ ਬੀਜ ਪਨਪ ਕੇ ਇੱਕ ਪੇੜ ਬਣਦਾ ਨਜ਼ਰ ਆ ਰਿਹਾ ਹੈ। ਮੈਨੂੰ ਪਤਾ ਕਿਸ ਤਰੀਕੇ ਨਾਲ ਇਹਨਾਂ ਭਰਾਵਾਂ ਨੇ ਰੁਪਈਆ ਰੁਪਈਆ ਇਕੱਠਾ ਕਰਕੇ ਆਪਦੀ ਜੇਬ ਚੋਂ, ਬਿਨਾਂ ਕਿਸੇ ਸਰਕਾਰੀ ਮਦਦ ਤੋਂ, ਬਿਨਾਂ ਕਿਸੇ ਹੋਰ ਚੀਜ਼ ਤੋਂ, ਨੌਜਵਾਨ ਸਾਥੀਆਂ ਨੇ ਨਗਰ ਦੀ ਸੰਗਤ ਦੀ ਮਦਦ ਨਾਲ ਇਹ Boxing Ring ਖੜਾ ਕਰਿਆ, ਬਹੁਤ ਮੁਸ਼ੱਕਤਾਂ ਨਾਲ ਖੜਾ ਕਰਿਆ। ਮੈਨੂੰ ਪਤਾ ਉਦੋਂ ਬਹੁਤ ਰੋਕਾਂ ਵੀ ਲੱਗੀਆਂ, ਬਹੁਤ ਤਰੀਕੇ ਦੀਆਂ ਅੜਚਣਾਂ ਵੀ ਅੜਾਈਆਂ ਗਈਆਂ। ਚਲੋ ਮੇਰੇ ਕੰਨਿਓ ਵੀ ਜੋ ਮਾੜਾ ਮੋਟਾ ਤਿਲ ਫੁੱਲ ਕੋਈ ਇੱਕ ਦੋ ਇੱਟਾਂ ਲੱਗ ਸਕਦੀਆਂ ਸੀ, ਸਾਰੀ ਸੰਗਤ ਨੇ ਜਿਵੇਂ ਕਰਿਆ, ਕੋਈ ਵੱਡੀ ਗੱਲ ਨਹੀਂ, ਕਿਉਂਕਿ ਅਕਾਲ ਪੁਰਖ ਨੇ ਕਰਨਾ ਹੁੰਦਾ ਹੈ। ਪਰ ਦੁੱਖ ਇਹ ਹੋਇਆ ਵੀ ਜਿਸ ਤਰੀਕੇ ਨਾਲ ਅੱਜ ਇਹ ਸਾਡੇ ਨੌਜਵਾਨ ਸਾਥੀ ਇੱਥੇ ਤੱਕ ਔਖਾਂ ਝੇਲ ਕੇ ਪਹੁੰਚ ਕੇ ਆਪਦੇ ਆਪ ਨੂੰ ਸਾਬਤ ਕਰਕੇ ਇੰਟਰਨੈਸ਼ਨਲ ਪੱਧਰ ਦੇ ਖਿਡਾਰੀ ਇਸ Boxing Ring ਤੋਂ ਇਹਨਾਂ ਨੌਜਵਾਨ ਸਾਥੀਆਂ ਨੇ ਦਿੱਤੇ ਆ। ਥੋੜੇ ਦਿਨ ਪਹਿਲਾਂ ਮੈਂ ਜਾ ਕੇ ਆਇਆ, ਸਾਡਾ ਸਾਥੀ ਹੈ ਸ਼ੰਕਰ, ਉਹਦਾ ਬੇਟਾ ਨੇਪਾਲ ਦੇ ਵਿੱਚੋਂ ਇਨਾਮ ਜਿੱਤ ਕੇ ਆਇਆ। ਉਹ ਨੌਜਵਾਨ ਬੱਚਾ ਨਾਲੇ ਨੌਕਰੀ ਕਰਦਾ ਦੁਕਾਨ ਤੇ, ਨਾਲੇ ਪੜ੍ਹਦਾ ਤੇ ਨਾਲੇ ਪ੍ਰੈਕਟਿਸ ਕਰਕੇ ਫੇਰ ਅੱਜ ਐਡਾ ਵੱਡਾ ਮਾਣ ਜਿੱਤ ਕੇ ਆਇਆ। ਕਿੰਨੇ ਹੀ ਮੈਡਲ ਖੇਡਾਂ ਪੰਜਾਬ ਦੀਆਂ, ਵਤਨ ਪੰਜਾਬ ਦੀਆਂ ਤੋਂ ਸਾਡੇ ਬੱਚਿਆਂ ਨੇ ਜਿੱਤੇ। ਬਿਨਾਂ ਸਹੂਲਤਾਂ ਤੋਂ ਸਾਡੇ ਬੱਚੇ ਅੱਜ ਇੱਥੇ ਪਹੁੰਚ ਰਹੇ। ਜੇ ਕਿਤੇ ਇਹਨਾਂ ਨੂੰ ਸਹੂਲਤਾਂ ਹੋਣ, ਇਹਨਾਂ ਨੂੰ ਸਾਧਨ ਹੋਣ, ਤਾਂ ਕਿੱਥੇ ਦੀ ਕਿੱਥੇ ਜਾ ਸਕਦੇ ਆ ਯਾਰ, ਕਿਆ ਨਜ਼ਾਰੇ ਲਾ ਸਕਦੇ ਆ। ਮੈਂ ਦੇਖ ਰਿਹਾ ਅੱਜ ਵੀ ਸਾਡੇ ਖਿਡਾਰੀ ਖੇਡਦੇ ਹੋਏ ਵਿਚਾਰੇ ਸਲਿੱਪ ਕਰ ਰਹੇ ਆ, ਤਿਲਸ ਰਹੇ ਨੇ, ਕਿਉਂਕਿ ਓਸ ਪਈ ਵੀ ਹੈ, ਪਾਣੀ ਪਿਆ ਵਾ, ਸਾਰਾ ਫੁੱਟਵਰਕ ਸਭ ਕੁਝ ਸਾਡਾ ਖਰਾਬ ਹੋ ਜਾਂਦਾ ਹੈ। ਸੋ ਮੈਂ ਤਾਂ ਇਹੀ ਬੇਨਤੀ ਕਰਨਾ ਚਾਹੂੰਗਾ, ਗੁਜ਼ਾਰਿਸ਼ ਕਰਨਾ ਚਾਹੂੰਗਾ, ਮੈਨੂੰ ਪਤਾ ਹੈ ਸਾਡੇ ਤੋਂ ਬਹੁਤ ਸਾਰੇ ਇੱਥੇ ਸਾਥੀ ਬੈਠੇ ਹੋਣੇ ਆ ਜਿਹੜੇ ਸਰਕਾਰ ਨਾਲ ਜੁੜੇ ਹੋਏ ਆ। ਪਹਿਲਾਂ ਅਸੀਂ ਵੀ ਜਦੋਂ ਸਰਕਾਰ ਵੇਲੇ ਰਹੇ ਹਾਂ ਤਾਂ ਬਹੁਤ ਚੀਜ਼ਾਂ ਸਾਡੇ ਕੋਲੇ ਵੀ ਪਹੁੰਚਦੀਆਂ ਸੀ, ਜਿੱਥੇ ਅਸੀਂ ਆਪ ਨਹੀਂ ਵੀ ਹੁੰਦੇ, ਸਾਡੇ ਸਾਥੀ ਆ ਕੇ ਦੱਸਦੇ। ਤਾਂ ਮੈਂ ਉਹਨਾਂ ਰਾਹੀਂ ਵੀ ਬੇਨਤੀ ਕਰਨਾ ਚਾਹੂੰਗਾ ਵੀ ਯਾਰ ਆਹ Boxing Ring ਤਾਂ ਆਪਣੇ ਮੁੰਡਿਆਂ ਨੇ ਬਣਾ ਲਿਆ, ਆਪਦੀ ਮਿਹਨਤ ਨਾਲ ਬਣਾ ਲਿਆ, ਸਾਬਤ ਕਰਕੇ ਦਿਖਾਤਾ ਕਿ ਇੱਥੋਂ ਅਸੀਂ ਇੰਟਰਨੈਸ਼ਨਲ ਲੈਵਲ ਦੇ ਖਿਡਾਰੀ ਪੈਦਾ ਕਰ ਸਕਦੇ ਹਾਂ। ਹੁਣ ਕਿਰਪਾ ਕਰਕੇ ਆਪਾਂ ਇਹਨਾਂ ਦਾ ਸਾਥ ਦਈਏ, ਇਹਨਾਂ ਦਾ ਮਾਣ ਵਧਾਈਏ। ਘੱਟੋ ਘੱਟ ਇੱਕ ਸ਼ੈੱਡ ਦੀ ਜਿਹੜੀ ਸਹੂਲਤ ਹੈ ਉਹ ਸਾਡੇ ਇਹਨਾਂ ਨੌਜਵਾਨ ਸਾਥੀਆਂ ਨੂੰ ਸਾਡੀ ਸਰਕਾਰ ਕਨੀ ਉਪਰਾਲਾ ਜ਼ਰੂਰ ਹੋਣਾ ਚਾਹੀਦਾ ਹੈ। ਉਹਦੇ ਲਈ ਮੈਂ ਬੇਨਤੀ ਕਰੂੰਗਾ ਕਿ ਜੇ ਪੈਸੇ ਦੀ ਘਾਟ ਹੈ, ਜੇ ਸਰਕਾਰ ਕੋਲੇ ਪੈਸੇ ਦੀ ਘਾਟ ਹੈ, ਤਾਂ ਸਾਡੇ ਸਰਕਾਰ ਵੇਲੇ ਜਾਂਦੇ ਹੋਏ ਰੁਪਿਆ 10 ਲੱਖ ਮੈਂ ਇਹਨਾਂ ਲਈ ਪਾ ਕੇ ਗਿਆ ਸੀਗਾ, ਉਹ ਅੱਜ ਤੱਕ ਕਿਤੇ ਖਰਚ ਨਹੀਂ ਹੋਇਆ। ਉਹਨੂੰ ਕਢਾ ਕੇ ਕਿਰਪਾ ਕਰਕੇ ਉਸੇ ਦਾ ਸ਼ੈੱਡ ਪਾ ਦਿਓ, ਉਹਦੇ ਵਿੱਚ ਹੀ ਸ਼ੈੱਡ ਆ ਜਾਊਗਾ। ਸੋ ਸਰਕਾਰ ਇਹ ਵੀ ਨਹੀਂ ਕਹਿ ਸਕਦੀ ਸਾਡੇ ਕੋਲੇ ਪੈਸਾ ਨਹੀਂ, ਕਿਉਂਕਿ ਪੈਸਾ ਮੈਨੂੰ ਪਤਾ, ਮੈਂ ਜਾਂਦਾ ਹੋਇਆ ਆਪਣੀ ਸਰਕਾਰ ਵੇਲੇ ਦਾ ਦੇ ਕੇ ਗਿਆ ਹੋਇਆ, ਜਿਹੜਾ ਨਾਲ ਆਹ ਰਿੰਗ ਬਣਨਾ ਚਾਹੀਦਾ ਸੀ, ਰਿੰਗ ਮੁੰਡਿਆਂ ਨੇ ਆਪ ਬਣਾ ਲਿਆ, ਘੱਟੋ ਘੱਟ ਉਸ ਪੈਸੇ ਦਾ ਸ਼ੈੱਡ ਬਣਾ ਦਿਓ। ਨਾਲ ਇਹ ਵੀ ਕਹਿਣਾ ਚਾਹੁੰਦਾ, ਅਗਰ ਚਲੋ ਕੋਈ ਮਜਬੂਰੀ ਕਰਕੇ ਨਹੀਂ ਹੈਗਾ ਪੈਸਾ ਸਰਕਾਰ ਕੋਲੇ, ਤਾਂ ਸਾਡੇ ਸਰਕਾਰ ਦੇ ਨੁਮਾਇੰਦੇ ਸਾਨੂੰ ਹਨੇਰੇ 'ਚ ਨਾ ਰੱਖਣ, ਸਾਨੂੰ ਵੱਡੀਆਂ ਵੱਡੀਆਂ ਗੱਲਾਂ ਕਰਕੇ ਹਨੇਰੇ 'ਚ ਨਾ ਰੱਖਣ। ਸਰਕਾਰ ਵਾਲੇ ਕਹਿ ਰਹੇ ਨੇ ਵੀ ਜੀ ਸਰਕਾਰ ਬੈਂਕਰਪਟ ਹੈ, ਸਾਡੇ ਹੱਥ ਖੜੇ ਆ, ਸਾਡੇ ਕੋਲੇ ਪੈਸਾ ਨਹੀਂ ਹੈਗਾ, ਕੋਈ ਗੱਲ ਨਹੀਂ, ਅਸੀਂ ਆਪ ਹੀ ਬਣਾ ਲਾਂਗੇ। ਸਭ ਤੋਂ ਮੂਹਰੇ ਤੁਹਾਡਾ ਭਰਾ ਲੱਗੂਗਾ, ਨਾਲ ਸਾਡਾ ਨਗਰ ਲੱਗੂਗਾ। ਜੇ ਸਰਕਾਰ ਹੱਥ ਖੜੇ ਕਰਦੇ 6 ਮਹੀਨਿਆਂ ਦੇ ਅੰਦਰ ਅੰਦਰ ਅਸੀਂ ਸ਼ੈੱਡ ਖੜਾ ਕਰਕੇ ਦਿਖਾਵਾਂਗੇ, ਨਾਲੇ ਸਾਰੇ ਲਹਿਰੇ ਦੀ ਸੰਗਤ ਦਾ ਤੁਹਾਨੂੰ ਪਤਾ ਲੱਗੂਗਾ ਕਿੱਥੇ ਹੁੰਦਾ। ਪਰ ਸਰਕਾਰ ਜਵਾਬ ਦੇ ਦੇਵੇ, ਕਹਿ ਦੇ ਵੀ ਅਸੀਂ ਨਹੀਂ ਕਰ ਸਕਦੇ। ਆਹ ਮੁੰਡਿਆਂ ਨੇ ਬਣਾਇਆ ਹੀ ਹੈ ਨਾ ਰਿੰਗ, ਲੱਖਾਂ ਰੁਪਈਆ ਇਕੱਠਾ ਕਰਕੇ ਬਣਾਇਆ, ਜਿੱਥੇ ਇਹ ਬਣਾਇਆ ਸ਼ੈੱਡ ਵੀ ਪਾ ਲਾਂਗੇ, ਪਰ ਸਾਨੂੰ ਉਮੀਦਾਂ 'ਚ ਨਾ ਰੱਖਿਆ ਜਾਵੇ। ਸੋ ਮੇਰੀ ਇਹੀ ਬੇਨਤੀ ਮੈਂ ਉਸ ਅਕਾਲ ਪੁਰਖ ਅੱਗੇ ਵੀ ਕਰਦਾ ਵੀ ਹੇ ਅਕਾਲ ਪੁਰਖ, ਇਹਨਾਂ ਨੌਜਵਾਨ ਬੱਚਿਆਂ ਦੇ ਸਿਰ ਤੇ ਆਪਦਾ ਮਿਹਰ ਭਰਿਆ ਹੱਥ ਹਮੇਸ਼ਾ ਰੱਖੋ। ਬਹੁਤ ਔਕੜਾਂ ਦਾ ਸਾਹਮਣਾ ਕਰਕੇ ਸਾਡਾ ਭਵਿੱਖ ਬਣਾ ਰਹੇ ਨੇ, ਸਾਡੇ ਬੱਚਿਆਂ ਨੂੰ ਇੱਕ ਚੰਗੀ ਰਾਹ 'ਚ ਪਾ ਰਹੇ ਨੇ। ਸੋ ਇਹਨਾਂ ਤੇ ਉਸ ਅਕਾਲ ਪੁਰਖ ਦੀ, ਉਸ ਨੀਲੀ ਛਤਰੀ ਵਾਲੇ ਦਾ ਅਸ਼ੀਰਵਾਦ ਬਣਿਆ ਰਹੇ, ਤਾਂ ਕਿ ਐਸੇ ਤਰੀਕੇ ਨਾਲ ਸਾਡੀ ਆਉਣ ਵਾਲੀ ਜਵਾਨੀ ਨੂੰ ਇਹ ਸਾਂਭਦੇ ਰਹਿਣ। ਇਹਨਾਂ ਦੇ ਨਾਲ ਮੈਂ ਤਾਂ ਕੀ, ਸਾਰਾ ਨਗਰ ਮੋਢੇ ਨਾਲ ਮੋਢਾ ਲਾ ਕੇ ਖੜਾ। ਦੇਖੋ, ਸੇਵਾ ਅਕਾਲ ਪੁਰਖ ਨੇ ਲੈਣੀ ਹੈ। ਮੈਂ ਤਾਂ ਇਹਨਾਂ ਨੂੰ ਇਹੀ ਕਹਿਣਾ ਚਾਹੂੰਗਾ, ਅੱਜ ਤਾਂ ਚਲੋ ਜਿੰਨੇ ਜੋਗੇ ਹੈਗੇ ਆ ਤੁਹਾਡੇ ਨਾਲ ਖੜੇ ਆ, ਖੜਾਂਗੇ। ਰਹਿ ਗਿਆ ਸਾਲ, ਡੇਢ ਸਾਲ, 2 ਸਾਲ, ਜੋ ਕਰਦੇ ਆ ਠੀਕ ਹੈ, ਨਹੀਂ ਕਰਦੇ ਉਹ ਵੀ ਠੀਕ ਹੈ। ਜੇ ਅਕਾਲ ਪੁਰਖ ਨੇ ਆਪਾਂ ਨੂੰ ਸੇਵਾ ਦਿੱਤੀ, ਜੇ ਅਕਾਲ ਪੁਰਖ ਨੇ ਆਪਾਂ ਨੂੰ ਮੌਕਾ ਦਿੱਤਾ, ਮੇਰੀ ਪਹਿਲਾਂ ਵੀ ਇਹਨਾਂ ਨਾਲ ਖੁੱਲੀ ਬੈਠ ਕੇ ਗੱਲ ਹੋਈ ਸੀ ਰਿੰਕੂ ਜੀ ਉਹਨਾਂ ਨੂੰ ਮੈਂ ਇਹੀ ਗੱਲ ਕਹੀ ਸੀ, ਮੈਂ ਕਿਹਾ ਯਾਰ ਮੁੜ ਕੇ ਸੋਚਣਾ ਤੁਸੀਂ ਹੈ, ਪੂਰਾ ਮੈਂ ਕਰਕੇ ਲੈ ਕੇ ਆਉਣਾ, ਦੁਬਾਰਾ ਉਗਰਾਹੀ ਕਰਨ ਦੀ ਤੁਹਾਨੂੰ ਕਿਤੇ ਲੋੜ ਨਹੀਂ ਪਊਗੀ, ਜੋ ਮਰਜ਼ੀ ਬਣਾਈ ਚੱਲਿਓ ਤੁਹਾਡੇ ਭਰਾ ਨੂੰ। ਇਹ ਸੇਵਾ ਅਕਾਲ ਪੁਰਖ ਨੇ ਬਖਸ਼ਣੀ ਹੈ, ਅਕਾਲ ਪੁਰਖ ਬਖਸ਼ੂਗਾ ਤਾਂ ਜ਼ਰੂਰ ਸਿਰੇ ਲਾਵਾਂਗੇ। ਪਰ ਉਨੀ ਦੇਰ ਤੱਕ ਉਮੀਦ ਹੈ ਵੀ ਘੱਟੋ ਘੱਟ ਸਾਡੀ ਆ Boxing Ring ਦੇ ਉੱਪਰ ਅਗਲੇ ਸਾਲ ਤੱਕ ਜਦੋਂ ਇਹ ਟੂਰਨਾਮੈਂਟ ਹੋਣ ਤਾਂ ਉਹਦੇ ਸ਼ੈੱਡ ਪਿਆ ਹੋਵੇ, ਕਿਉਂਕਿ ਇਹ ਲੋਕਲ ਟੂਰਨਾਮੈਂਟ ਨਹੀਂ ਹੈਗੇ, IBC ਤੋਂ ਪ੍ਰਮਾਣਿਤ ਟੂਰਨਾਮੈਂਟ ਨੇ, International Boxing, Indian Boxing Club ਤੋਂ ਪ੍ਰਮਾਣਿਤ ਟੂਰਨਾਮੈਂਟ ਨੇ। ਇੱਥੇ ਦੀ ਜਿੱਤਾਂ ਹਾਰਾਂ ਦਰਜ ਹੋਣੀਆਂ ਨੇ, ਲੋਕਾਂ ਦੇ ਫਿਊਚਰ ਇੱਥੋਂ ਬਣਨੇ ਆ। ਸੋ ਉਮੀਦ ਕਰਦਾ ਜਦੋਂ ਦੂਰੋਂ ਦੂਰੋਂ ਲੋਕ ਆਉਣ ਤਾਂ ਅਗਲੀ ਵਾਰੀ ਸਾਡੇ ਕੋਲੇ ਸ਼ੈੱਡ ਪਏ ਹੋਣ, ਨਹੀਂ ਪਾਉਣਗੇ ਤਾਂ ਕੋਈ ਗੱਲ ਨਹੀਂ, ਫਿਰ ਆਪਾਂ ਸਾਰੇ ਭਰਾ ਖੜੇ ਆ, ਗੁਰਲਾਲ ਹੋਣੀ ਸਾਰੇ ਸਾਥੀ ਖੜੇ ਆ, ਤਕੜੇ ਹੋ ਕੇ ਹਮਲਾ ਮਾਰਾਂਗੇ, ਫਿਰ ਆਪ ਹੀ ਬਣਾ ਕੇ ਲੈ ਕੇ ਆਵਾਂਗੇ। ਤੁਹਾਡਾ ਸਾਰਿਆਂ ਦਾ ਇੱਕ ਵਾਰੀ ਫਿਰ ਤੋਂ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।